ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਅੱਜ ਆਪਾਂ ਗੱਲ ਕਰਦੇ ਹਾਂ ਸਿੱਖ ਧਰਮ ਤੇ ਇਤਿਹਾਸ ਵਿੱਚ ਪੰਜ ਪ੍ਰਧਾਨੀ ਪ੍ਰਣਾਲੀ ਦੀ ਕੀ ਮਹੱਤਤਾ ਹੈ। ਸਿੱਖ ਧਰਮ ਤੇ ਸਮਾਜ ਵਿੱਚ ਪੰਜ ਪ੍ਰਧਾਨੀ ਪ੍ਰਣਾਲੀ ਦੀ ਵਿਸ਼ੇਸ਼ ਅਹਿਮੀਅਤ ਹੈ। ਸਿੱਖ ਧਰਮ ਵਿੱਚ ਦੋ ਮਹਾਨ ਗ੍ਰੰਥ ਹੋਏ ਹਨ, ਇੱਕ ਗੁਰੂ ਗ੍ਰੰਥ ਸਾਹਿਬ ਜੀ ਤੇ ਇੱਕ ਦਸਮ ਗ੍ਰੰਥ, ਜਿਸ ਵਿੱਚ ਬਹੁਤ ਸਾਰੀ ਰਚਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚ ਪੰਜ ਬਾਣੀਆਂ ਨੂੰ ਹੀ ਪ੍ਰਧਾਨਤਾ ਪ੍ਰਾਪਤ ਹੈ। ਕਿਹੜੀਆਂ ਹਨ ਇਹ ਪੰਜ ਬਾਣੀਆਂ? ਜਪਜੀ ਸਾਹਿਬ, ਜਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਹੁਣ ਗੱਲ ਕਰਦੇ ਹਾਂ ਪੰਜ ਤਖਤਾਂ ਦੀ। ਅਕਾਲ ਤਖਤ ਸਾਹਿਬ, ਕੇਸਗੜ੍ਹ ਸਾਹਿਬ, ਪਟਨਾ ਸਾਹਿਬ, ਦਮਦਮਾ ਸਾਹਿਬ, ਜਿਨ੍ਹਾਂ ਨੂੰ ਬੁੱਢਾ ਦਲ ਦੀ ਰਾਜਧਾਨੀ ਕਿਹਾ ਜਾਂਦਾ ਹੈ, ਤੇ ਅੰਤਮ ਹੈ ਹਜੂਰ ਸਾਹਿਬ। ਪੰਜ ਪਿਆਰੇ: ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ, ਸਾਹਿਬ ਸਿੰਘ ਜੀ, ਮੋਹਕਮ ਸਿੰਘ ਜੀ, ਹਿੰਮਤ ਸਿੰਘ ਜੀ। ਪੰਜ ਕਕਾਰ: ਕੇਸ, ਕੜਾ, ਕੰਘਾ, ਕਛਹਿਰਾ ਤੇ ਕਿਰਪਾਨ। ਪੰਜ ਸਰੋਵਰ: ਅੰਮ੍ਰਿਤਸਰ, ਵਿਵੇਕਸਰ, ਸੰਤੋਖਸਰ, ਕੌਲਸਰ, ਰਾਮਸਰ। ਪੰਜ ਕਿਲ੍ਹੇ: ਕੇਸਗੜ੍ਹ ਸਾਹਿਬ, ਲੋਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਨਿਰਮੋਹਗੜ੍ਹ ਸਾਹਿਬ ਅਤੇ ਹੌਲਗੜ੍ਹ ਸਾਹਿਬ। ਹੁਣ ਗੱਲ ਕਰਦੇ ਹਾਂ ਪੰਜ ਅੰਮ੍ਰਿਤ, ਜਿਨ੍ਹਾਂ ਤੋਂ ਕੜਾਹ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ। ਘਿਓ, ਮੈਦਾ, ਖੰਡ, ਜਲ ਤੇ ਅਗਨੀ। ਪੰਜ ਮੇਲ, ਜਿਨ੍ਹਾਂ ਨਾਲ ਮੇਲ ਮਿਲਾਪ ਵਰਜਿਤ ਹੈ। ਮੀਣੇ, ਧੀਰ ਮੱਲੀਏ, ਰਾਮ ਰਾਈਏ, ਮਸੰਦ ਅਤੇ ਸਿਰਮੁਰੇ। ਪੰਜ ਪੁੱਤਰ: ਬੇਟਾ, ਚੇਲਾ, ਸੇਵਕ, ਜਵਾਈ ਅਤੇ ਅਭਿਆਗਤ।
ਪੰਜ ਵਿਕਾਰ: ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਪੰਜ ਮੁਕਤੇ: ਦੇਵਾ ਸਿੰਘ, ਰਾਮ ਸਿੰਘ, ਟਹਿਲ ਸਿੰਘ, ਈਸ਼ਰ ਸਿੰਘ ਤੇ ਫਤਿਹ ਸਿੰਘ। ਪੰਜ ਸੰਸਕਾਰ: ਪਹਿਲਾ ਹੈਗਾ ਜਨਮ ਸੰਸਕਾਰ, ਦੂਜਾ ਹੈਗਾ ਸਿੱਖਿਆ ਸੰਸਕਾਰ, ਤੀਜਾ ਹੈਗਾ ਸਿੱਖੀ ਅੰਮ੍ਰਿਤ ਸੰਸਕਾਰ, ਚੌਥਾ ਹੈਗਾ ਆਨੰਦ ਕਾਰਜ ਸੰਸਕਾਰ ਤੇ ਪੰਜਵਾਂ ਹੈਗਾ ਅੰਤਿਮ ਸੰਸਕਾਰ। ਪੰਜ ਪ੍ਰਧਾਨੀ ਸਿੱਖੀ: ਧੰਦੇ ਕੀ, ਹਿਰਸੀ, ਦੇਖਾ ਦੇਖੀ, ਸਿਦਕੀ ਤੇ ਭਾਉ ਕੀ। ਹੁਣ ਗੱਲ ਕਰਦੇ ਹਾਂ ਪੰਜ ਦਰਿਆਵਾਂ ਦੀ: ਸਤਲੁਜ, ਰਾਵੀ, ਬਿਆਸ, ਚਨਾਬ ਤੇ ਜਿਹਲਮ। ਪੰਜ ਹਥਿਆਰ ਕਿਹੜੇ ਕਿਹੜੇ ਹਨ? ਕਿਰਪਾਨ, ਤੀਰ ਕਮਾਨ, ਕਟਾਰ, ਬਰਛਾ ਤੇ ਬੰਦੂਕ। ਪੰਜ ਗੁਣ ਕਿਹੜੇ ਕਿਹੜੇ ਹਨ? ਸਤ, ਸੰਤੋਖ, ਦਇਆ, ਧਰਮ ਤੇ ਧੀਰਜ। ਪੰਜ ਪਾਪ ਕਿਹੜੇ ਕਿਹੜੇ ਹਨ? ਚੋਰੀ, ਵਿਭਚਾਰੀ, ਨਸ਼ਾਖੋਰੀ, ਕਿਰਤ ਘਣ ਤੇ ਜ਼ਮੀਰ ਮਰਨਾ। ਇਹ ਹੈ ਪੰਜ ਪ੍ਰਧਾਨੀ ਪ੍ਰਣਾਲੀ। ਆਪ ਸਭ ਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਸਿੱਖ ਇਤਿਹਾਸ ਸੰਬੰਧੀ ਹੋਰ ਜਾਣਕਾਰੀ ਤੁਹਾਡੇ ਤੱਕ ਸਾਂਝੀ ਕੀਤੀ ਜਾ ਸਕੇ। ਧੰਨਵਾਦ।